ਦੁਨੀਆ ਦੀ ਲੀਡਿੰਗ ਪਾਵਰ ਕੰਟਰੀ ਹੈ ਰੂਸ, ਤੇ ਰੂਸ ਦੇ ਰਾਸ਼ਟਰਪਤੀ putin ਭਾਰਤ ਆਏ ਹੋਏ ਸੀ। ਸਾਡੇ ਦੇਸ਼ ਦੇ ਚੌਥੇ ਥੰਮ ਮੀਡੀਆ ਕੋਲ ਕੀ news C? Putin has served Indian traditional thali। ਮਤਲਬ ਇਹ ਰੋਟੀ ਦੇ ਵਿੱਚੋਂ ਹੀ ਦੇਸ਼ ਦੀ ਡਾਈਵਰਸਿਟੀ ਲੱਭ ਰਹੇ ਸੀ। ਪਤਾ ਨਹੀਂ ਅਸੀਂ ਕਲਨਰੀ ਆਰਟ ਦੇ ਲਈ ਐਨੇ ਇਨਸੈਂਸਿਟਿਵ ਆ ਜਾਂ ਫਿਰ ਸਾਡੇ ਦੇਸ਼ ਦਾ ਮੀਡੀਆ ਬਾਹਲੀ ਬਰੀਕ ਗੱਲ ਕਰਦਾ ਜਿਹੜੀ ਸਾਡੀ ਸਮਝ ਨਹੀਂ ਆਉਂਦੀ। ਮਤਲਬ ਇੱਕ ਧਾਕੜ ਪੋਲੀਟੀਸ਼ੀਅਨ india ਆਇਆ ਹੋਇਆ ਤੇ ਆਪਾਂ ਛਪੰਜਾ ਇੰਚ ਵਾਲੇ ਅੰਕਲ ਨੂੰ ਕਰੀਏ ਨਾ ਅੱਗੇ ਤੇ ਕਰੀਏ ਇਹਨਾਂ ਦੋਨਾਂ ਦੀ ਬਰਾਬਰ ਕਵਰੇਜ।
कि modi आत्मनिर्भर की बात करता है तो मल्टीलेटरलिज्म के सामने चुनौती तो बन नहीं जाएगा।
ਹਾਂ, ਇਹ ਚੁਣੌਤੀ ਤਾਂ ਬਣ ਸਕਦਾ ਹੈ, ਪਰ putin ਦੇ ਸਮਝਣ ਲਈ ਹੁਣ modi ਸਾਹਿਬ ਨੂੰ ਕੀ ਕਰਨਾ ਚਾਹੀਦਾ?
कॉम्पिटिटिव ताकत के साथ खड़ा रहे।
ਹਾਂ, ਪਰ ਖੜੇ ਤਾਂ ਆਪੋਜੀਸ਼ਨ ਵਾਲੇ ਰਹਿ ਗਏ। ਦਿਲ ਤਾਂ ਉਹਨਾਂ ਦਾ ਵੀ ਕਰਦਾ ਨਾ putin ਨੂੰ ਮਿਲਣ ਨੂੰ। ਰਾਹੁਲ ਗਾਂਧੀ ਨੇ ਸੰਸਦ ਦੇ ਬਾਹਰ ਇੱਕ ਬਿਆਨ ਦਿੱਤਾ ਹੈ। ਉਹ ਕਹਿੰਦੇ ਨੇ ਕਿ ਫੋਰਨ ਡਿਗਨੇਟਰੀਜ਼ ਦੇ ਨਾਲ ਲੀਡਰ ਆਫ ਆਪੋਜੀਸ਼ਨ the meeting ਜ਼ਰੂਰ ਕਰਵਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ modi ਸਰਕਾਰ ਡਰਦੀ ਹੈ ਕਿ ਬਾਹਰੋਂ ਆਏ ਮਹਿਮਾਨਾਂ ਕੋਲ ਦੇਸ਼ ਦੀ ਸੱਚਾਈ ਨਾ ਰੱਖੀ ਜਾਵੇ।
मैं डेली दो किलो, ढाई किलो, तीन किलो गाली खाता हूं।
ਨਹੀਂ, ਇਹ ਕੋਈ ਜ਼ਰੂਰੀ ਨਹੀਂ ਕਿ ਲੀਡਰ ਆਫ ਆਪੋਜੀਸ਼ਨ ਬਾਹਰੋਂ ਆਏ ਮਹਿਮਾਨਾਂ ਨੂੰ ਮਿਲਣ। ਵੈਸੇ ਵੀ foreign affairs exclusively union subject ਹੈ ਅਤੇ under section two forty six Ministry of External Affairs ਦੇ ਅੰਡਰ ਆਉਂਦਾ ਹੈ। ਪਰ ਸਾਡੇ ਹੀ ਦੇਸ਼ ਦੇ ਵਿੱਚ ਇੱਕੋ ਵੇਲਾ ਸੀ ਜਦੋਂ ਇਹ ਖਿਆਲ ਰੱਖਿਆ ਜਾਂਦਾ ਸੀ ਕਿ ਲੀਡਰ ਆਫ ਆਪੋਜੀਸ਼ਨ ਬਾਹਰੋਂ ਆਏ ਮਹਿਮਾਨਾਂ ਨੂੰ ਮਿਲੇ ਅਤੇ ਦੇਸ਼ ਦੀ ਰਾਜਨੀਤੀ ਬਾਰੇ ਉਹਨਾਂ ਨਾਲ ਗੱਲਾਂ ਕਰੇ, ਕਿਉਂਕਿ ਜਦੋਂ ਵੀ ਕੋਈ ਵਿਅਕਤੀ, ਜਦੋਂ ਵੀ ਕੋਈ ਵੱਡੀ ਕੰਪਨੀ ਸਾਡੇ ਦੇਸ਼ ਦੇ ਵਿੱਚ ਇਨਵੈਸਟ ਕਰੇਗੀ, ਉਹਨਾਂ ਨੂੰ ਪਤਾ ਹੋਵੇਗਾ ਕਿ ਕੱਲ੍ਹ ਨੂੰ ਜੇਕਰ ਮੌਜੂਦਾ ਸਰਕਾਰ ਚਲੀ ਵੀ ਜਾਂਦੀ ਹੈ ਤਾਂ ਉਹ ਆਰਾਮ ਨਾਲ ਇਸ ਦੇਸ਼ ਦੇ ਵਿੱਚ ਇਨਵੈਸਟ ਕਰ ਸਕਦੇ ਨੇ, ਉਹਨਾਂ ਦੀਆਂ ਕੰਪਨੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚੇਗਾ। ਸੋ ਲੀਡਰ ਆਫ ਆਪੋਜੀਸ਼ਨ ਦਾ ਮਿਲਣਾ ਵੀ ਜ਼ਰੂਰੀ ਸੀ putin ਨੂੰ ਮਿਲਣ ਦੇ ਲਈ। ਸੋ ਜੇਕਰ ਲੀਡਰ ਆਫ ਆਪੋਜੀਸ਼ਨ ਮਿਲ ਲੈਂਦੇ putin ਨੂੰ ਤਾਂ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਸੀ। ਪਰ ਸਰਕਾਰ ਦਾ ਧਿਆਨ ਗਰੋਥ ਵੱਲ ਥੋੜ੍ਹੀ ਹੈ।
झूठ बोलो, बार बार झूठ बोलो।
ਕਿ ਇਹ ਝੂਠ ਹੈ ਕਿ ਸਾਡੇ ਦੇਸ਼ ਦਾ ਰੁਪਈਆ ਡਾਲਰ ਦੇ ਮੁਕਾਬਲੇ ਹੁਣ ਨੱਬੇ ਰੁਪਈਆਂ ਦਾ ਹੋ ਚੁੱਕਿਆ ਹੈ? ਇਹ ਏਸ਼ੀਆ ਦੀ ਸਭ ਤੋਂ ਵੀਕ ਕਰੰਸੀ ਬਣਦਾ ਜਾ ਰਿਹਾ ਹੈ। ਜਿਨ੍ਹਾਂ ਨਾਲ ਸਾਡਾ ਗੋਦੀ ਮੀਡੀਆ ਸਾਡਾ ਮੁਕਾਬਲਾ ਕਰਦਾ ਹੈ, ਯਾਨੀ ਕਿ ਪਾਕਿਸਤਾਨ, ਉਹਨਾਂ ਦਾ ਰੁਪਈਆ ਪਿਛਲੇ ਇੱਕ ਸਾਲ ਦੇ ਵਿੱਚ ਸਿਰਫ ਡੇਢ ਫੀਸਦੀ ਡਿੱਗਿਆ ਤੇ ਸਾਡਾ ਸੱਤ ਫੀਸਦੀ ਡਿੱਗਿਆ।
मैं शासन में बैठा हूं, मुझे मालूम है इस प्रकार से रुपया इतनी तेजी से गिर नहीं सकता।
ਨਹੀਂ, ਇਹ ਤਾਂ ਪੁਰਾਣੀਆਂ ਗੱਲਾਂ ਨੇ ਜਨਾਬ। ਤੁਹਾਡੀ ਸਪੀਚ ਤੋਂ ਬਾਅਦ ਇੱਕ ਭਾਈ ਸਾਹਿਬ ਆਏ ਸੀ ਜਿਹੜੇ ਆਪਣੀ ਤਲੀ ਤੇ ਲੈ ਕੇ ਰੁਪਈਆ ਬੜੇ ਬਚਾ ਬਚਾ ਕੇ ਚੱਲ ਰਹੇ ਸਨ। ਉਹਨਾਂ ਨੂੰ ਠੇਡਾ ਲੱਗਾ, ਉਹ ਡਿੱਗ ਗਏ ਤੇ ਉਹਨਾਂ ਦੇ ਨਾਲ ਰੁਪਈਆ ਵੀ ਡਿੱਗ ਗਿਆ। ਤੁਸੀਂ ਤਾਂ ਕਹਿ ਰਹੇ ਸੀ ਕਿ ਉਹ ਦੇਸ਼ ਨੂੰ ਵੇਚਣ ਆਏ ਨੇ।
ਤੁਹਾਡੇ ਮਿੱਤਰ ਨੇ ਤੁਹਾਡੇ ਤੇ ਟੈਰਿਫ ਇਸੇ ਕਰਕੇ ਹੀ ਲਗਾਇਆ ਸੀ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਖਦਸ਼ਾ ਹੈ ਕਿ ਭਾਰਤ russia ਕੋਲੋਂ ਤੇਲ ਖਰੀਦ ਰਿਹਾ ਹੈ ਤੇ ਉਸੇ ਪੈਸੇ ਦਾ russia ਇਸਤੇਮਾਲ ਕਰ ਰਿਹਾ ਹੈ ਯੂਕਰੇਨ ਜੰਗ ਉੱਪਰ। ਅਮਰੀਕਨਸ ਦੀ ਮੰਨੀਏ ਤਾਂ ਇੰਡੀਅਨ ਕੰਪਨੀਆਂ ਨੇ russia ਤੋਂ ਸੋਲਾਂ ਬਿਲੀਅਨ ਡਾਲਰ ਕਮਾ ਲਏ ਨੇ, ਜਿਨ੍ਹਾਂ ਵਿੱਚ ਛੇ ਬਿਲੀਅਨ ਡਾਲਰ ਤਾਂ ਸਿਰਫ ਮੋਟਾ ਭਾਈ ਨੇ ਕਮਾਏ ਨੇ। ਛੇ ਬਿਲੀਅਨ ਯਾਨੀ ਸੱਠ ਹਜ਼ਾਰ ਕਰੋੜ ਰੁਪਏ। ਵੈਸੇ ਮੀਡੀਆ ਦਾ ਕੀ ਕਸੂਰ ਕੱਢੀਏ, ਜੈਸਾ ਦੇਸ਼ ਵੈਸੀ ਪ੍ਰਜਾ। ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਕਿਸੇ ਵਿਜ਼ਨਰੀ ਲੀਡਰ ਦੀ ਲੋੜ ਹੁੰਦੀ ਹੈ ਜੋ ਦੇਸ਼ ਦੇ ਹਿੱਤ ਲਈ ਸਖਤ ਫੈਸਲੇ ਲਵੇ, ਪਰ ਸਹੀ ਫੈਸਲੇ ਲਵੇ। ਤੇ ਆਖਰ ਦੇ ਵਿੱਚ ਮੈਂ ਤੁਹਾਨੂੰ ਇੱਕ ਚੁਟਕਲਾ ਜਾਂ ਕਹਾਣੀ ਸਮਝ ਲਓ ਸੁਣਾਉਂਦਾ। ਇੱਕ ਵਾਰ ਦੁਨੀਆ ਦੇ ਵੱਡੇ ਲੀਡਰ putin, ਟਰੰਪ ਅਤੇ modi ਸਾਹਿਬ ਇੱਕ ਟ੍ਰੇਨ 'ਚ ਸਫ਼ਰ ਕਰ ਰਹੇ ਸਨ। ਅਚਾਨਕ ਟ੍ਰੇਨ ਰੁਕ ਜਾਂਦੀ ਹੈ। putin ਸਾਹਿਬ ਬਾਹਰ ਜਾਂਦੇ ਨੇ। putin ਜੀ ਮਾਰ ਦਿੰਦੇ ਨੇ ਸਿੱਧੀ ਡਰਾਈਵਰ ਨੂੰ ਗੋਲੀ ਕਿ ਆਖਰ ਤੂੰ ਟ੍ਰੇਨ ਕਿਉਂ ਰੋਕੀ। ਉਸ ਤੋਂ ਬਾਅਦ ਟਰੰਪ ਸਾਹਿਬ ਜਾਂਦੇ ਨੇ। ਟਰੰਪ ਸਾਹਿਬ ਕਹਿੰਦੇ ਨੇ ਕਿ ਮੈਂ ਸਾਰੀ ਸਿਚੁਏਸ਼ਨ ਵੇਖ ਆਇਆ ਤੇ ਟ੍ਰੇਨ ਥੋੜੀ ਦੇਰ ਬਾਅਦ ਚੱਲ ਜਾਵੇਗੀ, ਚੱਲੇ ਭਾਵੇਂ ਨਾ ਚੱਲੇ। ਉਸ ਤੋਂ ਬਾਅਦ modi ਸਾਹਿਬ ਜਾਂਦੇ ਨੇ। modi ਸਾਹਿਬ ਥੋੜੀ ਦੇਰ ਬਾਹਰ ਜਾਂਦੇ ਨੇ ਅਤੇ ਵਾਪਸ ਅੰਦਰ ਆ ਜਾਂਦੇ ਨੇ। ਸਾਰੀਆਂ ਖਿੜਕੀਆਂ ਅਤੇ ਦਰਵਾਜ਼ੇ ਬੰਦ ਕਰਨ ਤੋਂ ਬਾਅਦ modi ਸਾਹਿਬ ਨਾਲ ਦਿਆਂ ਨੂੰ ਕਹਿੰਦੇ ਨੇ ਕਿ ਯਾਰ ਥੋੜਾ ਜਿਹਾ ਹਿੱਲੋ ਤੇ ਫੀਲ ਕਰੋ, ਟ੍ਰੇਨ ਚੱਲ ਰਹੀ ਹੈ, ਜਿਵੇਂ ਸਾਡਾ ਦੇਸ਼ ਚੱਲ ਰਿਹਾ ਹੈ। ਤੁਸੀਂ ਸਿਰਫ ਫੀਲ ਕਰਨਾ ਹੈ, ਆਵਾਜ਼ ਨਹੀਂ ਚੁੱਕਣੀ।
ਖਤਮ।